ਕੀ ਗੱਲ ਹੋ, ਤੁਸੀਂ ਇੱਥੇ ਐਡੀ ਗਰਮੀ ਦੇ ਵਿੱਚ ਲੱਗੇ ਹੋ, ਅਹ ਨਾਲ ਵੱਢ ਕੇ ਸਾਰੀ ਇਹ ਛਿੱਟੇ ਚੁੱਕਦੇ ਹੋ, ਕੀ ਕਰਨਾ ਇਹਦਾ?
ਕੀ ਕਰੀਏ ਫਿਰ, ਜਦੋਂ ਮਜਬੂਰੀ ਆ ਸਾਨੂੰ, ਜਦੋਂ ਮਿਲਦਾ ਨਹੀਂ ਕੁਛ ਸਰਕਾਰ ਵੱਲੋਂ ਤੇ ਫਿਰ ਅਸੀਂ ਬੱਚੇ ਤੇ ਪਾਲਣੇ ਕਣਾ।
ਨਹੀਂ, ਕਣਕ ਆਉਂਦੀ ਤੇ ਹੈ ਸਰਕਾਰ ਦੀ।
ਸਰਕਾਰ ਦੀ ਕਣਕ ਪਹਿਲਾਂ ਆਉਂਦੀ ਰਹੀ ਆ ਮੋਦੀ ਦੇ ਰਾਜ 'ਚ, ਹੁਣ ਨਹੀਂ ਕਣਕ ਆਉਂਦੀ।
ਹੂੰ
ਹੁਣ ਜਿਹੜੀ ਆਉਂਦੀ ਨਾ ਪੰਦਰਾਂ ਕਿੱਲੋ, ਉਹਦੇ ਵਿੱਚੋਂ ਵੀ ਚੌਦਾਂ ਕਿੱਲੋ ਦਿੰਦੇ ਆ, ਪੰਦਰਾਂ ਨਹੀਂ ਦਿੰਦੇ ਪੂਰੀ।
ਹੂੰ ਤੇ ਇਹ ਫਿਰ ਇਹ ਕਿਸ ਤਰ੍ਹਾਂ, ਮਤਲਬ ਇਹ ਅਹ, ਕਿੰਨੇ ਕੁ ਚੁੱਗ ਕੇ ਮ- ਕੀ ਮਿਲਦਾ ਇਹਦੇ ਵਿੱਚੋਂ?
ਇਹਦੇ ਵਿੱਚ ਦੋ ਤਿੰਨ ਕਿੱਲੋ ਕਣਕ ਨਿਕਲਦੀ ਆ ਸਾਰੇ ਦਿਨ ਦੇ ਵਿੱਚ।
ਕਿੰਨੇ ਕਿੰਨੇ ਤੋੜੇ ਆ ਚੋਂ?
ਤੇ ਚਾਲੀ ਰੁਪਏ ਕਿੱਲੋ ਆਟਾ ਵਾ। ਤੇ ਹਾਂ, ਚਾਲੀ ਆ।
ਚਾਲੀ ਰੁਪਏ ਕਿਲੋ ਆਟਾ। ਤੇ ਇਹ ਕਿੰਨੇ ਤੋੜੇ ਅਹ, ਮਤਲਬ ਇੱਕ ਦਿਨ ਚ ਚੁੱਗ ਲੈਂਦੇ?
ਇਹ ਦੋ ਤੋੜੇ ਮਸਾਂ ਦਿਹਾੜੀ ਚੁਗੇ ਜਾਂਦੇ ਤੇ ਦੋ ਕਿੱਲੋ ਚੋਂ ਕਣਕ ਨਿਕਲਣੀ ਸਾਰੀ।
ਦੋ ਹੀ ਚੁਗੇ ਜਾਂਦੇ ਮਸਾਂ।
ਛਿੱਟਿਆਂ ਤੋਂ ਭਾਵ ਕੀ ਹੈ, ਕੁਝ ਲੋਕਾਂ ਨੂੰ ਨਹੀਂ ਪਤਾ ਹੋਏਗਾ ਜਿਹੜੇ ਉਹ ਦੂਰ ਦੇ ਦੇਖਦੇ। ਪਹਿਲਾਂ ਆਪਾਂ ਮਤਲਬ ਦੱਸੀਏ ਛਿੱਟੇ ਹੁੰਦੇ ਕੀ ਆ।
ਛਿੱਟੇ ਜਿਹੜੀ ਕਣਕ ਜਦੋਂ ਕੱਟਦੇ ਆ, ਛਿੱਟਾ ਕਿਰਦਾ ਵਾ, ਫਿਰ ਉਹ ਅਸੀਂ ਜਾ ਕੇ ਚੁਗਣਾ ਵਾ।
ਹੂੰ ਹੂੰ
ਉਹ ਹਾਂ, ਜਿਹੜਾ ਹੇਠਾਂ ਡਿੱਗਾ ਉਹ ਚੁਗਣਾ ਵਾ।
ਜਿਹੜਾ ਬਚਿਆ ਹੁੰਦਾ। ਹੂੰ
ਉਹ ਚੁਣ ਕੇ ਫਿਰ ਅਸੀਂ ਘੜੇ ਖਾ ਕੇ ਕੁੱਟਣੇ ਆ, ਫਿਰ ਇਹ 'ਚ ਦਾਣੇ ਕੱਢਣੇ, ਫਿਰ ਆਟਾ ਪਿਆਉਣਾ ਵਾ।
ਹੂੰ ਸੋ ਵੀ ਕੁਝ ਲੋਕ ਸੜਕਾਂ ਤੇ ਵੀ ਖਿਲਾਰਦੇ ਆ, ਉਹਦਾ ਕੀ ਕਰਨਾ?
ਹਾਂ, ਉਹੀ ਇਹੋ ਹੀ ਕਿਹਾ ਵੀ ਜਿਹੜੇ ਕੁੱਟਣੇ ਨਾ ਪੈਣ। ਹਾਂ ਹਾਂ ਵੀ ਸੜਕ ਤੇ ਖਿਲਾਰ ਦਈਦੇ ਆ ਤੇ ਫਿਰ ਜਦੋਂ ਸੰਦ ਲੰਘਦੇ ਫਿਰ ਦਾਣੇ ਨਿਕਲਦੇ ਆ।
ਕੁੱਟਣੇ ਨਾ ਪੈਣ। ਤੇ ਦਿਨ ਦੇ ਦੋ ਕਿਲੋ ਜੇ ਮੰਨ ਲਓ ਆਪਾਂ ਕਰਦੇ ਆ, ਦਿਨ ਦੇ ਦਸ ਦਿਨ ਚ ਵੀਹ ਕਿਲੋ ਆਟਾ ਕਰ ਲਵਾਂਗੇ, ਤੇ ਵੀਹ ਕਿਲੋ ਆਟੇ ਨਾਲ ਗੁਜ਼ਾਰਾ ਕਿੰਨੇ ਦਿਨ ਹੋ ਜਾਊਗਾ?
ਕਿੰਨੇ ਦਿਨ ਨਹੀਂ ਤੇ ਦਸ ਦਿਨ, ਮਹੀਨਾ, ਪੰਦਰਾਂ ਦਿਨ ਜਿਹੜਾ ਲੰਘ ਗਿਆ ਲੰਘ ਗਿਆ, ਉਹ ਵਧੀਆ ਲੰਘ ਜਾਣਾ ਵਾ। ਫਿਰ ਉਸ ਤੋਂ ਬਾਅਦ ਫੇਰ ਦਿਹਾੜੀ ਧੱਪਾ ਕੋਈ ਜੇ ਮਿਲੂਗਾ ਤੇ ਫੇਰ।
ਤੇ ਉਸ ਤੋਂ ਬਾਅਦ ਗੁਜ਼ਾਰਾ ਕਿੱਦਾਂ ਹੋਣਾ? ਕਣਕਾਂ ਦੀ ਮੁੱਕ ਗਈ ਰਾਖੀ, ਜੱਟਾ ਆਈ ਵਿਸਾਖੀ। ਵਿਸਾਖੀ ਦਾ ਤਿਉਹਾਰ ਜਦੋਂ ਖਤਮ ਹੋਇਆ, ਉਸ ਤੋਂ ਬਾਅਦ ਜਿਹੜਾ ਕਿਸਾਨਾਂ ਨੇ ਹੁਣ ਕਣਕਾਂ ਦੀ ਕਟਾਈ ਕਰਨੀ ਸ਼ੁਰੂ ਕਰ ਦਿੱਤੀ। ਲੇਕਿਨ ਕਣਕਾਂ ਦੀ ਕਟਾਈ ਹੋਣ ਤੋਂ ਬਾਅਦ ਕੁਝ ਭੈਣਾਂ, ਕੁਝ ਮਾਤਾਵਾਂ ਇਸ ਤਰੀਕੇ ਨਾਲ ਖੇਤਾਂ ਦੇ ਵਿੱਚ ਜਿਹੜੇ ਛਿੱਟੇ ਹੁੰਦੇ ਨੇ ਉਹ ਚੁੱਕਦੀਆਂ ਨਜ਼ਰ ਆਉਂਦੀਆਂ ਨੇ। ਅ, ਤਸਵੀਰਾਂ ਤੁਸੀਂ ਦੇਖੀਆਂ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਭੈਣਾਂ ਤੁਸੀਂ ਦੇਖੋ ਛਿੱਟੇ ਚੱਕ ਰਹੀਆਂ ਨੇ। ਕਿਉਂ ਇਹ ਕਰਨਾ ਪੈਂਦਾ ਹੈ, ਕੀ ਕਾਰਨ ਹੈ ਕਿ ਇੰਨੀ ਗਰਮੀ ਹੈ? ਇਸ ਵਕਤ ਤੁਸੀਂ ਧੁੱਪ ਦੇਖੋ, ਜੇਕਰ ਮੈਂ ਗੱਲ ਕਰਾਂ ਇੱਥੇ ਸੇਕ ਵੀ ਇੰਨਾ ਜ਼ਿਆਦਾ ਹੈ ਕਿਉਂਕਿ ਕਣਕ ਹੈ, ਜ਼ਮੀਨ ਹੈ, ਤੇ ਇਸ ਦਾ ਸੇਕ ਵੀ ਜਿਹੜਾ ਆਪਣੇ ਮੂੰਹ ਤੇ ਪੈਂਦਾ, ਸਰੀਰ ਤੇ ਪੈਂਦਾ। ਲੇਕਿਨ ਕਿਉਂ ਇਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਨੂੰ ਅ, ਇੱਥੋਂ ਅ, ਛਿੱਟੇ ਚੁੱਕਣੇ ਪੈ ਰਹੇ ਨੇ? ਪਹਿਲਾਂ ਗੱਲਬਾਤ ਕਰ ਲੈਂਦੇ ਹਾਂ। ਮਾਤਾ ਜੀ, ਕੀ ਨਾਂ ਜੀ ਆਪਣਾ?
ਜਸਵੀਰ ਕੌਰ।
ਕੀ ਗੱਲ ਹੋ, ਤੁਸੀਂ ਇੱਥੇ ਐਡੀ ਗਰਮੀ ਦੇ ਵਿੱਚ ਲੱਗੇ ਹੋ, ਅ, ਨਾਲ ਵੱਢ ਕੇ ਸਾਰੀ ਇਹ ਛਿੱਟੇ ਚੁੱਕਦੇ ਹੋ, ਕੀ ਕਰਨਾ ਇਹਦਾ?
ਤੇ ਕੀ ਕਰੀਏ ਫਿਰ, ਜਦੋਂ ਮਜਬੂਰੀ ਆ ਸਾਨੂੰ, ਜਦੋਂ ਮਿਲਦਾ ਨਹੀਂ ਕੁਛ ਸਰਕਾਰ ਵੱਲੋਂ ਤੇ ਫਿਰ ਅਸੀਂ ਬੱਚੇ ਤੇ ਪਾਲਣੇ ਕਣਾ।
ਨਹੀਂ, ਕਣਕ ਆਉਂਦੀ ਤੇ ਹੈ ਸਰਕਾਰ ਦੀ।
ਸਰਕਾਰ ਦੀ ਕਣਕ ਪਹਿਲਾਂ ਆਉਂਦੀ ਰਹੀ ਆ ਮੋਦੀ ਦੇ ਰਾਜ 'ਚ, ਹੁਣ ਨਹੀਂ ਕਣਕ ਆਉਂਦੀ।
ਹੂੰ
ਹੁਣ ਜਿਹੜੀ ਆਉਂਦੀ ਨਾ ਪੰਦਰਾਂ ਕਿੱਲੋ, ਉਹਦੇ ਵਿੱਚੋਂ ਵੀ ਚੌਦਾਂ ਕਿੱਲੋ ਦਿੰਦੇ ਆ, ਪੰਦਰਾਂ ਨਹੀਂ ਦਿੰਦੇ ਪੂਰੀ।
ਹੂੰ ਹੂੰ ਤੇ ਇਹ ਫਿਰ ਇਹ ਕਿਸ ਤਰ੍ਹਾਂ, ਮਤਲਬ ਇਹ ਅ, ਕਿੰਨੇ ਕੁ ਚੁੱਗ ਕੇ ਮ- ਕੀ ਮਿਲਦਾ ਇਹਦੇ ਵਿੱਚੋਂ?
ਇਹਦੇ ਵਿੱਚ ਦੋ ਤਿੰਨ ਕਿੱਲੋ ਕਣਕ ਨਿਕਲਦੀ ਆ ਸਾਰੇ ਦਿਨ ਦੇ ਵਿੱਚ।
ਕਿੰਨੇ ਕਿੰਨੇ ਤੋੜੇ ਆ ਚੋਂ?
ਤੇ ਚਾਲੀ ਰੁਪਏ ਕਿੱਲੋ ਆਟਾ ਵਾ। ਤੇ ਹਾਂ, ਚਾਲੀ ਆ।
ਚਾਲੀ ਰੁਪਏ ਕਿਲੋ ਆਟਾ। ਤੇ ਇਹ ਕਿੰਨੇ ਤੋੜੇ ਅ, ਮਤਲਬ ਇੱਕ ਦਿਨ ਚ ਚੁੱਗ ਲੈਂਦੇ?
ਇਹ ਦੋ ਤੋੜੇ ਮਸਾਂ ਦਿਹਾੜੀ ਚੁਗੇ ਜਾਂਦੇ ਤੇ ਦੋ ਕਿੱਲੋ ਚੋਂ ਕਣਕ ਨਿਕਲਣੀ ਸਾਰੀ।
ਦੋ ਹੀ ਚੁਗੇ ਜਾਂਦੇ ਮਸਾਂ।
ਛਿੱਟਿਆਂ ਤੋਂ ਭਾਵ ਕੀ ਹੈ, ਕੁਝ ਲੋਕਾਂ ਨੂੰ ਨਹੀਂ ਪਤਾ ਹੋਏਗਾ ਜਿਹੜੇ ਉਹ ਦੂਰ ਦੇ ਦੇਖਦੇ। ਪਹਿਲਾਂ ਆਪਾਂ ਮਤਲਬ ਦੱਸੀਏ ਛਿੱਟੇ ਹੁੰਦੇ ਕੀ ਆ।
ਛਿੱਟੇ ਜਿਹੜੀ ਕਣਕ ਜਦੋਂ ਕੱਟਦੇ ਆ, ਛਿੱਟਾ ਕਿਰਦਾ ਵਾ, ਫਿਰ ਉਹ ਅਸੀਂ ਜਾ ਕੇ ਚੁਗਣਾ ਵਾ।
ਹੂੰ ਹੂੰ
ਉਹ ਹਾਂ, ਜਿਹੜਾ ਹੇਠਾਂ ਡਿੱਗਾ ਉਹ ਚੁਗਣਾ ਵਾ।
ਜਿਹੜਾ ਬਚਿਆ ਹੁੰਦਾ। ਹੂੰ
ਉਹ ਚੁਣ ਕੇ ਫੇਰ ਅਸੀਂ ਘੜੇ ਖਾ ਕੇ ਕੁੱਟਣੇ ਆ, ਫਿਰ ਇਹ 'ਚ ਦਾਣੇ ਕੱਢਣੇ, ਫਿਰ ਆਟਾ ਪਿਆਉਣਾ ਵਾ।
ਹੂੰ ਸੋ ਵੀਰੋ ਵੇਖੋ, ਜਿਹੜੀ ਕਣਕ ਕੱਟਣ ਤੋਂ ਬਾਅਦ ਜਦੋਂ ਥੱਲੇ ਡਿੱਗ ਜਾਂਦੇ ਨੇ ਛਿੱਟੇ, ਉਹਨਾਂ ਦੇ ਵਿੱਚੋਂ ਦਾਣੇ ਕੱਢਣ ਲਈ ਇਹ ਸਾਰਾ ਕੁਝ ਉਸਦੀ ਅ, ਜਿਹੜਾ ਚੁੱਕਦੇ ਨੇ ਉਹ ਅ, ਕੱਢਦੇ ਨੇ, ਇੱਥੋਂ ਚੱਕਦੇ ਨੇ, ਤੇ ਇਹ ਫਿਰ ਪਿਸਾਉਣਾ ਪੈਂਦਾ ਇਹ 'ਚੋਂ। ਫਿਰ ਇਹਨੂੰ ਕੱਢਣ ਦਾ ਕੀ ਤਰੀਕਾ ਦਾਣਿਆਂ ਨੂੰ?
ਇਹ ਕੁੱਟੀ ਦੇ ਆਪ ਉਹ ਕੁੱਟ ਕੇ ਤੇ ਫਿਰ ਜਾ ਕੇ ਕਣਕ ਪਿਹਾਈ ਦੀ ਆ, ਫਿਰ ਆਟਾ ਬਣਦਾ ਵਾ।
ਹੂੰ ਹੂੰ ਤੇ ਕੁਝ ਲੋਕ ਸੜਕਾਂ ਤੇ ਵੀ ਖਿਲਾਰਦੇ ਆ, ਉਹਦਾ ਕੀ ਕਰਨਾ?
ਹਾਂ, ਉਹੀ ਇਹੋ ਹੀ ਕਿਹਾ ਵੀ ਜਿਹੜੇ ਕੁੱਟਣੇ ਨਾ ਪੈਣ। ਹਾਂ ਹਾਂ ਵੀ ਸੜਕ ਤੇ ਖਿਲਾਰ ਦਈਦੇ ਆ ਤੇ ਫਿਰ ਜਦੋਂ
ਕੁੱਟਣੇ ਨਾ ਪੈਣ।
ਉਹ ਦਾਣੇ ਭੁਰ ਜਾਂਦੇ, ਨਿਕਲ ਆਉਂਦੇ।
ਸੰਦ ਲੰਘਦੇ ਫਿਰ ਦਾਣੇ ਨਿਕਲਦੇ ਆ।
ਹਾਂ, ਸਿੱਟੇ ਭੁਰ ਜਾਂਦੇ ਤੇ ਦਾਣੇ ਨਿਕਲ ਆਉਂਦੇ ਆ।
ਤੇ ਹੂੰ, ਤੇ ਇਹ ਕਿੰਨੇ ਕੁ ਦਿਨ ਕੰਮ ਚੱਲਦਾ ਇਦਾਂ?
ਇਹ ਬਸ ਇਹੋ ਹੀ ਦਸ ਪੰਦਰਾਂ ਦਿਨ ਹੀ ਆ ਬਸ।
ਤੇ ਦਿਨ ਦੀ ਦੋ ਕਿਲੋ ਜੇ ਮੰਨ ਲਓ ਆਪਾਂ ਕਰਦੇ ਆ, ਦਿਨ ਦੇ ਦਸ ਦਿਨ ਚ ਵੀਹ ਕਿਲੋ ਆਟਾ ਕਰ ਲਵਾਂਗੇ, ਤੇ ਵੀਹ ਕਿਲੋ ਆਟਾ ਨਾਲ ਗੁਜ਼ਾਰਾ ਕਿੰਨੇ ਦਿਨ ਹੋ ਜਾਊਗਾ?
ਕਿੰਨੇ ਦਿਨ ਨਹੀਂ ਤੇ ਦਸ ਦਿਨ, ਮਹੀਨਾ, ਪੰਦਰਾਂ ਦਿਨ ਜਿਹੜਾ ਲੰਘ ਗਿਆ ਲੰਘ ਗਿਆ, ਉਹ ਵਧੀਆ ਲੰਘ ਜਾਣਾ ਵਾ। ਫੇਰ ਉਸ ਤੋਂ ਬਾਅਦ ਫੇਰ ਦਿਹਾੜੀ ਧੱਪਾ ਕੋਈ ਜੇ ਮਿਲੂਗਾ ਤੇ ਫੇਰ ਫੇਰ ਆਟਾ ਮੁੱਲ।
ਤੇ ਉਸ ਤੋਂ ਬਾਅਦ ਗੁਜ਼ਾਰਾ ਕਿੱਦਾਂ ਹੋਣਾ? ਤੇ ਉਦੋਂ ਫਿਰ ਕਿੱਦਾਂ ਪੈਸਾ ਪੂਸਾ, ਕਾਰੋਬਾਰ ਕੋਈ ਹੈਗਾ ਆਪਣਾ?
ਨਹੀਂ, ਕੋਈ ਨਹੀਂ ਕਾਰੋਬਾਰ, ਦਿਹਾੜੀ ਧੱਪਾ ਹੀ ਆ ਬਸ।
ਟਮਾਟਰ ਤੋੜ ਲਏ ਵੀ ਸਬਜ਼ੀ ਦਾ ਕੰਮ ਕਰ ਲਿਆ ਆਪਾਂ, ਤੇ ਉਹ ਵੀ ਟਮਾਟਰ ਤੋੜ ਲਏ, ਸਬਜ਼ੀ ਦਾ ਕੰਮ ਕਰ ਲਿਆ।
ਹੂੰ, ਹਾਂਜੀ।
ਉਹ ਜਦੋਂ ਪੈਸਾ ਹੋਇਆ ਫਿਰ ਆਟਾ ਲੈ ਆਂਦਾ, ਬਾਹਰੋਂ ਸਬਜ਼ੀ ਲੈ ਆਂਦੀ, ਮੁੱਲ ਦੁੱਧ ਲੈ ਲਿਆ।
ਹੂੰ।
ਤੈਨੂੰ ਪਤਾ ਇਦਾਂ ਹੀ ਕੰਮ ਚੱਲਦੇ। ਤੇ ਬੱਚੇ ਤੇ ਅੱਜ ਕੱਲ੍ਹ ਪੈਸੇ ਰੱਖਣਾ ਤੇ ਪੜ੍ਹਾਈ ਖਣਾ, ਤੇ ਬੱਚੇ ਇੱਥੇ ਬੈਠੇ ਆ।
ਤੇ ਮਾਤਾ ਜੀ
ਕੋਈ ਬੱਚੇ ਸਾਡੇ ਸਿਸਟਮ ਬਾਹਰ ਹੋਵੇ ਤੇ ਸਾਨੂੰ ਇਹ ਕੰਮ ਨਾ ਕਰਨਾ ਪਵੇ। ਭਗਵੰਤ ਮਾਨ ਦਾ ਕਾਰਡ ਬਣਾਉਣੇ ਆ, ਤੇ ਜਦੋਂ ਉਹਨੇ ਵੋਟਾਂ ਲੈਣੀਆਂ ਉਦੋਂ ਆਂਦੇ ਰਸੋਈ ਦੇ ਕਾਰਡ ਬਣਾਓ, ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਅਸੀਂ ਕਾਰਡਾਂ 'ਤੇ ਪਾਵਾਂਗੇ, ਰਸੋਈ ਕਾਰਡ ਬਣਾਓ। ਜੇ ਕਾਰਡ ਬਣਾ ਲਏ ਮੁੜ ਕੇ ਕੁਝ ਵੀ ਨਹੀਂ। ਸਰਕਾਰ ਵਾਅਦੇ ਕਰ ਦਿੰਦੀ ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਮੁੜ ਕੇ ਨਹੀਂ ਕੁਛ ਸਵਾਰਦੀ ਵੀ। ਆਹੋ,
ਹੈਂ,
ਮੋਦੀ ਠੀਕ ਸਾਡੇ ਵਾਸਤੇ ਤੇ।
ਮੋਦੀ ਠੀਕ ਆ?
ਹਾਂਜੀ, ਹਾਂ। ਮੋਦੀ ਤੇ ਬਥੇਰਾ ਕੁਛ ਦਿੰਦਾ, ਗਾੜੀ ਨਹੀਂ ਸਾਡੇ ਤੱਕ ਨਹੀਂ ਆਉਂਦਾ। ਹਾਂ ਹਾਂ।
ਜੱਟ ਧਰਨੇ ਲਾ ਲਾ ਵਿਹਲੇ ਆ ਤੇ ਆਪਣੇ ਕੰਮ ਚਲਾਈ ਜਾਂਦੇ ਆ ਤੇ ਮਹਿੰਗਾਈਆਂ ਕਰੀ ਜਾਂਦੇ ਆ, ਤੇ ਸਾਡੇ ਵਰਗਿਆਂ ਨੇ ਮਿਹਨਤ ਕਰਨੀ, ਅਸੀਂ ਕਿੱਥੋਂ ਜਾ
ਨਹੀਂ, ਉਹ ਕਹਿੰਦੇ ਅਸੀਂ ਵੀ ਖੁਸ਼ ਨਹੀਂ ਹੈਗੇ। ਜੱਟ ਜ਼ਿਮੀਂਦਾਰ ਕਹਿੰਦੇ ਸਾਨੂੰ ਐਮਐਸਪੀ ਚਾਹੀਦੀ ਹੈ, ਸਾਨੂੰ ਬੜੀਆਂ ਚੀਜ਼ਾਂ ਅਜਿਹੀਆਂ ਨੇ ਜਿਹੜੀਆਂ ਮਿਲ ਨਹੀਂ ਰਹੀਆਂ। ਉਹ ਵੀ ਇੱਕ ਤਰਫ ਉਹ ਵੀ ਕਹਿੰਦੇ ਆ ਕਿ ਅਸੀਂ ਸੁੱਖ ਨਹੀਂ ਸਾਡੀ ਜ਼ਿੰਦਗੀ 'ਚ, ਸਾਨੂੰ ਬੜੇ ਘਾਟੇ ਪੈਂਦੇ ਆ, ਸਾਡੇ ਕਰਜ਼ੇ ਆ।
ਨਹੀਂ ਨਹੀਂ, ਜੱਟਾਂ ਜ਼ਿਮੀਂਦਾਰਾਂ ਦੇ ਕਰਜ਼ੇ ਕਾਹਦੇ ਆ? ਜਿਨ੍ਹਾਂ ਦੇ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਕਿੱਲੇ ਪੈਲੀ ਆ, ਉਹ ਕਣਕ ਲੈਣ ਡਏ ਆ ਗਰੀਬਾਂ ਦੀ ਆ।
ਇਹ ਵੀ ਕਿੱਲੇ ਆ। ਉਹ ਜਾ ਕੇ ਧਰਨੇ ਲਾਉਂਦੇ ਆ ਤੇ ਕਣਕ ਮਹਿੰਗੀ ਕਰਾ ਲੈਂਦੇ, ਝੋਨਾ ਵੀ ਮਹਿੰਗਾ ਕਰਾ ਲੈਂਦੇ ਆਪਣਾ।
ਕਣਕ ਮਹਿੰਗੀ ਹੋਣ ਡਈ ਆ।
ਹੂੰ।
ਤੇ ਸਾਡੇ ਤੇ
ਜੇ ਕਣਕ ਆਉਂਦੀ
ਤੇ ਉਹਦਾ ਫਾਇਦਾ ਨਹੀਂ ਮਿਲਦਾ ਆਮ ਲੋਕਾਂ ਨੂੰ?
ਗਰੀਬਾਂ ਦੇ ਤੇ ਕੋਈ ਨਾ, ਸਾਨੂੰ ਕਦੋਂ ਕਦੋਂ ਮਿਲਣਾ?
ਸਾਨੂੰ ਫਾਇਦਾ ਕਾਹਦਾ ਮਿਲਣਾ? ਜੱਟਾਂ ਜ਼ਿਮੀਂਦਾਰਾਂ ਨੂੰ ਮਿਲਣਾ ਵਾ ਜਿੰਨਾ ਜਾ ਕੇ ਧਰਨੇ ਲਾਉਂਦੇ।
ਉਹ ਤੇ ਜੱਟਾਂ ਜ਼ਿਮੀਂਦਾਰਾਂ ਨੂੰ
ਹੋਵੇ।
ਹੂੰ
ਸਬਜ਼ੀਆਂ ਲਾਉਣ ਸਾਨੂੰ ਫਾਇਦਾ ਹੋਵੇ, ਕਣਕ ਝੋਨੇ ਨਾਲ ਸਾਨੂੰ ਕਾਹਦਾ ਫਾਇਦਾ ਵਾ?
ਹੂੰ ਹੂੰ।
ਛੇ ਮਹੀਨੇ ਇਹ ਫਸਲ ਕੱਢਦੇ ਆ ਕਣਕ, ਸਬਜ਼ੀਆਂ ਲਾਉਣ, ਮਕਈ ਬੀਜਣ, ਗੰਨੇ ਲਾਉਣ, ਇਹ ਬੀਜਣ, ਦਾਲਾਂ ਬੀਜਣ ਹਨ।
ਉਹ ਲਾਉਂਦੇ ਹੀ ਨਹੀਂ ਅੱਜ ਕੱਲ ਤੇ ਉਹਨਾਂ 'ਚ ਵੀ ਮਿਲਾਵਟ, ਅੱਜ ਕੱਲ ਤੇ ਮਾਤਾ ਜੀ ਇਹਨਾਂ 'ਚ ਵੀ ਮਿਲਾਵਟ ਪੂਰੀ ਹਰ ਇੱਕ ਚੀਜ਼।
ਸਾਨੂੰ ਪੂਰੀ ਹਰ ਕੋਈ ਚੀਜ਼ ਕੰਮ ਦਵਾਈ ਤੇ ਹੋਣ ਡਿਆ ਆ, ਹਸਪਤਾਲ ਭਰੇ ਪਏ, ਜਾ ਕੇ ਵੇਖੋ।
ਹਸਪਤਾਲ ਭਰੇ ਪਏ ਆ, ਯੂਰੀਆ ਖਾਦਾਂ ਇਸ ਤਰੀਕੇ ਦੀਆਂ ਆ ਗਈਆਂ ਜਿਹੜੀਆਂ ਜ਼ਹਿਰ ਬਣਦੀਆਂ ਅੰਦਰ ਜਾ ਕੇ।
ਆਹ ਜ਼ਹਿਰ ਬਣਦੀਆਂ ਜਾਂਦੀਆਂ ਵਾ। ਤਾਂ ਹੀ ਕਹਿੰਦੇ ਕਿ ਆਹ ਫਸਲ ਬੰਦ ਕਰਨ ਤੇ ਸਬਜ਼ੀਆਂ ਲਾਉਣ ਤੇ ਸਾਨੂੰ ਕੋਈ ਫਾਇਦਾ ਹੋਵੇ। ਸ਼ਾਮਾਂ ਨੂੰ ਤੋੜਿਆ ਕਰੀਏ। ਹੁਣ ਸਬਜ਼ੀ ਨਹੀਂ ਕੋਈ ਵੀ ਆ ਸਾਡੇ ਪੰਜਾਬ ਪੈਲੀ ਬੰਨੇ ਤੇ ਕੋਈ ਸਬਜ਼ੀ ਲਾਉਂਦਾ ਨਹੀਂ ਹੈ ਨਾ।
ਹੂੰ।
ਅਸੀਂ ਤੇ ਜਾ ਜਾ ਕੇ ਪਲੱਸ ਔਰ ਜਾ ਕੇ ਸਬਜ਼ੀ ਤੋੜੀ ਸਾਡੇ, ਇਹਨੂੰ ਪੁੱਛ ਲਓ, ਸਾਰਾ ਸਿਆਲ ਹੀ ਠੰਡ ਦੇ ਵਿੱਚ ਸਬਜ਼ੀਆਂ ਵੀ ਨਹੀਂ ਮਿਲਦੀਆਂ ਵੀ ਇੱਥੇ ਨਹੀਂ।
ਸਬਜ਼ੀਆਂ ਵੀ ਨਹੀਂ ਮਿਲਦੀਆਂ।
ਹਸਪੀਟਲ ਆ ਦਿੰਦੇ ਨਾ, ਉਹਦੇ ਵਿੱਚ ਵੀ ਕੋਈ ਫਾਇਦਾ ਨਹੀਂ ਸਰਕਾਰੀ ਹਸਪੀਟਲ ਦੇ, ਗਰੀਬਾਂ ਨੂੰ ਨਹੀਂ ਕਿਸੇ ਨੂੰ ਚੰਗੇ ਭਲੇ ਨੂੰ
ਹੂੰ ਸਰ।
ਕਿਸੇ ਦੀ ਨਹੀਂ ਸੁਣਦੇ ਗਿਣਦੇ।
ਫਾਇਦਾ ਵਾ, ਗਰੀਬ ਦੀ ਨਹੀਂ ਕਿਸੇ ਦੀ ਸੁਣਦੇ ਹਸਪੀਟਲ ਵਾਲੇ ਵੀ ਗਰੀਬ ਸਰਕਾਰੀਆਂ 'ਚ।
ਹਾਂਜੀ,
ਹਾਲਾਤ ਤਾਂ ਪਾਸੇ ਹੀ ਮਾੜੇ ਆ।
ਹਾਂ, ਬਹੁਤ
ਹਾਂ।
ਫਿਰ ਲੱਗਦਾ ਕਿ ਅੱਗੇ ਹਾਲਾਤ, ਮਤਲਬ ਲੋਕ ਕਹਿੰਦੇ ਆ ਕਿ ਚੰਗੇ ਸੀਗੇ, ਹੁਣ ਮਾੜੇ ਹੋ ਗਏ ਆ, ਫਿਰ ਕਹਿੰਦੇ ਹੋਰ ਮਾੜੇ ਆ, ਤੇ ਗਾਂਹ ਦੀ ਗਾਂਹ ਫਿਰ ਕਿੱਥੇ ਵੇਖਦੇ ਹੋ?
ਮਾੜੇ ਆ।
ਨਸ਼ਿਆਂ ਨੇ ਤੇ ਡੰਡ ਲਾਤੀ ਦੁਨੀਆ ਦੀ। ਇਹ ਸਰਕਾਰ ਨਸ਼ੇ ਚਲਾਉਣ ਡਈ ਆ, ਜਿਹੜੇ ਲੋਕਾਂ ਦੇ ਕਾਰਡ ਬਣਾਏ ਆ ਤੇ ਉਹ ਨਸ਼ੇ ਦੂਸਰਾ ਮਰਿਆ ਨਸ਼ੇ ਚਾਲੂ ਕਰਾਤੇ ਆ। ਉਹ ਲਿਆ ਲਿਆ ਕਾਰਡ ਬਣਾ ਬਣਾ ਗਾਂਹ ਵੇਚੀ ਜਾਂਦੇ ਆ।
ਏਦਾਂ ਹੀ ਡੰਡ ਲੱਥਣ ਡਈ ਆ ਤੇ ਗਾਂਹ ਮੁੰਡਿਆਂ ਨੂੰ ਮੁੰਡੇ ਇੱਕ ਦੂਜੇ ਨੂੰ ਲਾਈ ਜਾਂਦੇ ਤੇ ਮੁੜ ਕੇ ਲੁੱਟਾਂ ਖੋਹਾਂ ਕਰਦੇ। ਜਦੋਂ ਕੰਮ ਕਰਨ ਜੋਗੇ ਸਰੀਰ ਨਹੀਂ ਇਹਨਾਂ ਦੇ ਤੇ ਬਾਅਦ 'ਚ ਇਹਨਾਂ ਲੁੱਟਾਂ ਖੋਹਾਂ ਹੀ ਕਰਨੀਆਂ ਵਾ, ਜਾਨ ਤੇ ਹੈਗੀ ਨਹੀਂ ਆ।
ਜਾਨ ਤੇ ਹੈ ਨਹੀਂ ਅੱਜ ਕੱਲ੍ਹ ਨੌਜਵਾਨਾਂ 'ਚ
ਅੱਜ ਕੱਲ੍ਹ ਕਿਹੜੇ ਆ ਜਿਹੜਾ ਨਸ਼ਾ ਖਾ ਕੇ ਤੇ ਕੋਈ ਕੰਮ ਕਰ ਲੂਗਾ?
ਜਾ ਰਹੀਆਂ।
ਨਹੀਂ ਨਹੀਂ, ਕੋਈ ਨਹੀਂ। ਹਾਂ ਨਾ, ਲਿਸਟਾਂ ਦੇ ਵਿੱਚ ਪੱਕੀਆਂ ਛੱਤਾਂ ਕੀਤੀਆਂ ਜਾ ਰਹੀਆਂ ਵਾ, ਪਰ ਅਸੀਂ ਆਪਣੀ ਮਿਹਨਤ ਕਰਕੇ ਨਾ ਫੇਰ
ਹੂੰ
ਤਾਂ ਪਾਏ।
ਥੋੜਾ ਥੋੜਾ ਪੈਸਾ ਇਕੱਠਾ ਕਰਕੇ।
ਅੱਛਾ, ਲਿਸਟਾਂ 'ਚ ਹੋ ਰਹੀਆਂ ਨੇ।
ਹਾਂ, ਲਿਸਟਾਂ 'ਚ ਪੱਕੇ ਹੋ ਚੁੱਕੇ ਆ।
ਲਿਸਟਾਂ ਦੇ ਵਿੱਚ ਤੁਹਾਡੇ ਵੀ ਘਰ ਪੱਕੇ, ਸਭ ਕੁਝ ਮਿਲਦਾ ਪਿਆ ਤੁਹਾਨੂੰ, ਮਤਲਬ ਗਰਾਊਂਡ ਲੈਵਲ ਤੇ ਨਹੀਂ ਮਿਲਦਾ ਜੇ ਆਪਾਂ ਸੱਚਾਈ ਦੀ ਗੱਲ ਕਰੀਏ।
ਪੱਕੇ, ਹਾਂਜੀ। ਹਾਂ, ਵੀ ਉਹ ਨਾ, ਹਾਂ, ਸੱਚਾਈ ਦੀ ਗੱਲ ਕਰੀਏ ਤੇ ਉਹ ਮਤਲਬ ਇਸ ਤਰ੍ਹਾਂ ਜਦੋਂ ਕੰਮ ਧੰਦਾ ਕਰੀਦਾ ਮਿਹਨਤ ਕਰਕੇ ਹੈ।
ਸਰਕਾਰ ਵੱਲੋਂ ਨਹੀਂ ਕੁਛ ਵੀ ਮਿਲਿਆ, ਮਿਹਨਤ ਕਰਕੇ ਪਾਏ ਆ।
ਤੇ ਪਰਿਵਾਰ 'ਚ ਕੌਣ ਕੌਣ ਆਪਣੇ?
ਐ ਪੰਜ ਜੀ ਅਸੀਂ।
ਪੰਜ ਜੀ।
ਹਾਂਜੀ।
ਤੇ ਕੋਈ ਕਾਰੋਬਾਰ ਕਿੱਦਾਂ, ਮਤਲਬ
ਕਾਰੋਬਾਰ ਮੁੰਡੇ ਵਿਚਾਰੇ ਦਿਹਾੜੀ ਧੱਪੇ ਹੀ ਕਰਦੇ ਆ।
ਪੜ੍ਹੇ ਲਿਖੇ ਨਹੀਂ?
ਨਹੀਂ, ਪੜ੍ਹੇ ਨਹੀਂ ਇੰਨੇ।
ਨਸ਼ਿਆਂ ਦਾ ਵੀ ਜ਼ੋਰ ਆ, ਨਸ਼ਿਆਂ ਤੋਂ ਬਚਾ।
ਨਹੀਂ, ਨਸ਼ਿਆਂ ਦਾ ਬਚਾਅ ਸਾਡਾ।
ਨਸ਼ਿਆਂ ਤੋਂ ਬਚਾਅ ਵਾ।
ਡਰ ਤੇ ਲੱਗਦਾ ਹੋਊਗਾ, ਲੇਕਿਨ ਜੋ ਮਾਹੌਲ ਅੱਜ ਕੱਲ੍ਹ ਸਾਰੇ ਪਾਸੇ।
ਹਾਂਜੀ, ਇਹ ਤਾਂ ਲੱਗਦਾ ਹੀ ਆ।
ਕੀ ਪਤਾ ਕਿਹੜੇ ਵੇਲੇ ਮਾੜਾ ਨਿਕਲ ਆਉਣਾ।
ਹਾਂਜੀ।
ਇਹ ਤਾਂ ਗੱਲਾਂ ਡਰ ਆਉਂਦਾ ਹੀ ਆ ਵੀ ਧੀ ਪੁੱਤ ਆਪਾਂ ਇੱਥੇ ਤੱਕ ਘਲਾ ਦਿੰਦੇ ਆ ਤੇ ਗਾੜੀ ਪਤਾ ਹੀ ਨਹੀਂ ਵੀ ਕੀ ਕਰ ਦੇਣਾ ਅੱਜ ਕੱਲ੍ਹ।
ਹੂੰ ਇੱਕ ਨਰੇਗਾ ਵੀ ਸਕੀਮ ਚੱਲਦੀ ਹੈ ਸਰਕਾਰ ਵੱਲੋਂ, ਇਦਾਂ ਹੀ ਅਹ, ਜਿਹੜੀਆਂ ਗਰੀਬ ਪਰਿਵਾਰਾਂ ਨੂੰ ਮਿਲਦੀ ਹੈ ਕਹਿੰਦੇ, ਉਹਦਾ ਕੀ?
ਹਾਂ, ਉਹ ਬਸ ਇੱਕ ਜਣੇ ਨੂੰ ਲਾਉਂਦੇ ਕਾਰਡ ਤੇ ਬਾਕੀ ਸਾਰੇ ਬੱਚੇ ਨੇ, ਸਾਰੇ ਜਣੇ ਨਹੀਂ, ਇੱਕ ਜਣੇ ਨੇ ਕਾਰਡ ਤੇ।
ਅੱਜ ਬੰਦ ਹੋ ਗਈ ਤੁਹਾਡੇ ਪਿੰਡ? ਉਹਦਾ ਉਹਦਾ
ਦੱਸ ਇਹਨੂੰ ਸੁੱਖੋ।
ਸਾਲ ਕੀ ਮਸਾਂ ਚੱਲੀ ਆ।
ਕੀ ਕਾਰਨ ਹੈਗਾ, ਕਾਰਨ ਕੀ ਇਹਦਾ ਪਿੰਡ ਕਿਉਂ
ਪਿੰਡ ਕੈਰੋਵਾਲ ਸਰਪੰਚ ਨੇ ਬੰਦ ਕਰਾਇਆ, ਹਜੇ ਤਾਂ ਕੋਈ ਕੰਮ ਨਹੀਂ ਚੱਲਣ ਡਿਆ, ਤਿੰਨ ਮਹੀਨੇ ਹੋ ਗਏ ਆ।
ਉਹ ਕਿਉਂ?
ਉਹ ਇਦਾਂ ਹੀ ਕਿ ਧੜੇ ਬਾਜ਼ੀਆਂ ਨਾਲ ਹੀ ਧੜੇ ਬਾਜ਼ੀਆਂ ਨਾਲ ਹੀ ਸਾਰਾ ਕੁਝ ਹੋਣ ਡਿਆ ਵਾ।
ਛੇ ਮਹੀਨੇ ਹੋ ਗਏ, ਛੇ।
ਤੇ ਉਹ
ਉਹ ਕਹਿੰਦੇ ਤੁਸੀਂ ਨਜਾਇਜ਼ ਕਾਰਡ ਚਲਾਉਂਦੇ ਜੇ, ਜਿਹੜਾ ਜ਼ਿੰਮੇਵਾਰ ਮੋਹਤਬਾਰ ਬੰਦਾ ਉਹਨੂੰ ਉਹ ਤੇ ਉਹਨੂੰ ਪਤਾ ਵਾ ਵੀ ਕੀ ਬਣ ਡਿਆ ਵਾ, ਤੇ ਉਹ ਉਹਨੂੰ ਆਂਦਾ ਵੀ ਤੁਸੀਂ ਨਜਾਇਜ਼ ਕਾਰਡ ਚਲਾਉਂਦੇ ਜੇ।
ਹੂੰ
ਉਹਨੇ ਚਲੋ ਸਾਨੂੰ ਗਰੀਬਾਂ ਨੂੰ ਰੋਟੀ ਤੇ ਲਾਇਆ ਸੀ, ਸਾਡਾ ਘਰ ਦਾ ਝੱਟ ਲੰਘਦਾ ਜਾਂਦਾ ਸੀ, ਜਿਹੜਾ ਵੀ ਪੈਸਾ ਚਲੋ ਆਉਂਦਾ ਸੀ ਮਹੀਨੇ ਬਾਅਦ, ਹਫ਼ਤੇ ਬਾਅਦ ਜਿਹੜੇ ਪੈਸੇ ਪੈਂਦੇ ਸੀ, ਤੇ ਚਲੋ ਸਾਡਾ ਵੀ ਟਾਈਮ ਸਰਦਾ ਜਾਂਦਾ ਸੀ ਵਧੀਆ।
ਹੂੰ ਤੇ ਇਦਾਂ ਮਾਤਾ ਜੀ, ਜੱਟ ਜ਼ਿਮੀਂਦਾਰ ਗੁੱਸੇ ਨਹੀਂ ਹੁੰਦੇ ਕਿ ਸਾਡੀ ਤੁਸੀਂ ਪੈਲੀਆਂ ਦੇ ਵਿੱਚ ਆ ਕੇ ਚੁੱਕਦੇ?
ਹੈ ਜਦੋਂ ਮਤਲਬ ਮਸ਼ੀਨ ਵਗਦੀ ਆ ਨਾ,
ਨਹੀਂ ਨਹੀਂ, ਕੋਈ ਨਹੀਂ ਕੁਛ ਕੇ।
ਹੂੰ ਜਦੋਂ ਜਦੋਂ ਕਟਾਈ ਹੁੰਦੀ ਹੈ, ਕਟਾਈ ਹੋਣ ਤੋਂ ਬਾਅਦ ਨਹੀਂ ਕੋਈ ਗੱਲ।
ਉਦੋਂ ਗੁੱਸੇ ਦੇ, ਉਦੋਂ ਨਹੀਂ ਵੜਨ ਦਿੰਦੇ ਹੈ। ਹਾਂ, ਬਾਅਦ ਚ ਨਹੀਂ ਕੋਈ ਗੱਲ।
ਨਹੀਂ, ਬਾਅਦ ਚ ਨਹੀਂ ਕੋਈ।
ਹੂੰ
ਜਦੋਂ ਕਟਾਈ ਹੁੰਦੀ, ਜੇ ਕਿਤੇ ਬੰਨਾ ਹੋਵੇ ਨਾ, ਤੇ ਜੇ ਬੰਨਾ ਵੱਢ ਲਈਏ ਤੇ ਬੰਨੇ ਤੋਂ ਰੌਲਾ ਪਾਉਂਦੇ ਆ।
ਏਦਾਂ ਵੱਢਾਂ ਚ ਨਹੀਂ ਕੋਈ ਕੁਛ। ਹਾਂਜੀ। ਜੇ ਤੇ ਵੱਢਾਂ ਚ ਵੱਢਾਂ ਖਣਵੱਢਾਂ ਚ ਚੁਗਲ ਕੇ ਫੇਰ ਨਹੀਂ ਆਂਦੇ
ਹੂੰ
ਬੰਨੇ ਤੇ ਉਹ ਆਪ ਵੱਢਦੇ ਆ ਨਾ ਉਹ।
ਕੁਛ ਬੰਨੇ।
ਤੇ ਸਬਜ਼ੀਆਂ ਸੁਬਜ਼ੀਆਂ ਫਿਰ ਇਸ ਤੋਂ ਬਾਅਦ ਜਿਵੇਂ ਸੀਜ਼ਨ ਝੋਨੇ ਦਾ ਆਉਣਾ, ਉਹਦੇ ਵਿੱਚ ਵੀ ਕੰਮ ਕਾਰ ਕਰੋਗੇ?
ਉਹ ਅਸੀਂ ਫਿਰ ਅਸੀਂ ਪਨੀਰੀ ਪੁੱਟਣੀ ਪਹਿਲਾਂ, ਫਿਰ ਅਸੀਂ ਝੋਨਾ ਲਾਉਣਾ ਵਾ।
ਹਾਂਜੀ।
ਪਹਿਲਾਂ ਕੀ ਕਰਨਾ?
ਪਹਿਲਾਂ ਪਨੀਰੀ ਪੁੱਟਣੀ, ਉਹਨਾਂ ਪਨੀਰੀ ਏਦਾਂ ਬੀਜਣੀ ਆ, ਪਹਿਲਾਂ ਅਸੀਂ ਪੁੱਟਣੀ ਆ, ਫਿਰ ਉਹਨੂੰ ਲਾਉਣਾ ਵਾ ਅਸੀਂ ਤੜਕੇ ਆਣ ਕੇ ਪੰਜ ਵਜੇ, ਪੰਜ ਵਜੇ ਤੈਨੂੰ ਪਤਾ ਮੁੜ ਕੇ ਗਰਮੀ ਹੋ ਜਾਂਦੀ, ਮੁੜ ਕੇ ਦਸ ਗਿਆਰਾਂ ਵਜੇ ਤੱਕ ਅਸੀਂ ਲਾਉਣਾ, ਮੁੜ ਕੇ ਫੇਰ ਸ਼ਾਮਾਂ ਨੂੰ ਆਉਣਾ, ਅਸੀਂ ਪਨੀਰੀ ਪੁੱਟਣੀ, ਸਵੇਰੇ ਫੇਰ ਸਾਰੇ ਟੱਬਰ ਨੇ ਲਾਉਣਾ ਝੋਨਾ।
ਹੂੰ ਹੂੰ
ਵੀ ਕਈ ਪਰਿਵਾਰ ਆ ਕਈ ਨਹੀਂ ਲਾਉਣ ਜੋਗੇ, ਕਈ ਜਿਹੜੇ ਉਹ ਸਾਰਾ ਸਾਰਾ ਟੱਬਰ ਆਣ ਕੇ ਲਾਉਂਦੇ ਝੋਨਾ ਫਿਰ।
ਬੱਚੇ ਕੰਮ ਤੇ ਆ, ਘਰ ਵਾਲਾ ਵੀ ਕੰਮ ਤੇ ਆ, ਤੁਸੀਂ ਵੀ ਇੱਥੇ ਕੰਮ ਤੇ ਲੱਗੇ ਹੋ।
ਹਾਂ, ਅਸੀਂ ਵੀ ਏਦਾਂ ਕੰਮ ਤੇ ਫਿਰ ਸਾਰੇ ਲੱਗੇ।
ਪਚਵੰਜਾ ਦੀ ਵੀ ਕਿੱਥੇ ਆ?
ਮੰਗ ਕੀ ਕਰਦੇ ਹੋ ਸਰਕਾਰਾਂ ਕੋਲੋਂ, ਮੰਗ ਕੀ ਕਰਦੇ ਹੋ ਵੈਸੇ,
ਨਹੀਂ, ਪਚਵੰਜਾ ਤੋਂ ਵੀ ਜ਼ਿਆਦਾ ਹੋ ਗਈ ਤੇ ਮੇਰੀ ਤਾਂ ਨਹੀਂ ਕੋਈ ਲਾਉਣ ਡਿਆ।
ਮੰਗ ਕੀ ਕਰਦੇ ਹੋ ਮਾਤਾ ਜੀ ਵੈਸੇ?
ਮੰਗ ਸਰਕਾਰਾਂ ਕੋਲੋਂ ਇਹ ਕਰਦੇ ਆ ਵੀ ਸਾਡੇ ਧੀਆਂ ਪੁੱਤ ਜਿਹੜੇ ਉਹ ਚੰਗੇ ਕੰਮ ਧੰਦੇ ਲੱਗਣ ਤੇ ਆੜਾ ਨਸ਼ਾ ਪਤਾ ਇਹ ਬੰਦ ਹੋਣਾ ਚਾਹੀਦਾ ਵਾ।
ਹੂੰ ਹੂੰ, ਤੇ ਤੁਹਾਨੂੰ ਵੀ ਇਦਾਂ ਧੁੱਪ ਚ ਆ ਗਏ, ਸਿਰਫ ਇਹ ਮੈਨੂੰ ਲੱਗਦਾ ਸਾਰੀ ਦਿਹਾੜੀ ਤੋੜਾ ਭਰ ਕੇ ਵਿੱਚੋਂ ਦੋ ਕਿਲੋ ਕਣਕ ਅੱਸੀ ਰੁਪਏ ਮੈਨੂੰ ਲੱਗਦਾ, ਅੱਸੀ ਰੁਪਏ ਪਿੱਛੇ ਤੁਹਾਨੂੰ ਸਾਰੀ ਦਿਹਾੜੀ ਧੁੱਪ 'ਚ, ਜੇ ਬਿਮਾਰ ਹੋਏ ਹੋ ਤੇ ਉਹਦੇ ਤੇ ਪੈਸੇ ਪਤਾ ਨਹੀਂ ਕਿੰਨੇ ਕੁ ਲੱਗ ਜਾਣੇ ਆ।
ਹਾਂਜੀ ਹਾਂਜੀ।
ਹੂੰ ਬੜੀ ਵੱਡੀ ਮਜਬੂਰੀ ਆ।
ਹਾਂ, ਮਜਬੂਰੀ ਹੈ।
ਸਾਰਾ ਟੱਬਰ ਕੰਮ ਨਾ ਕਰੀਏ ਉਹਨਾਂ ਚਿਰ ਰੋਟੀ ਨਹੀਂ ਪੂਰੀ ਹੁੰਦੀ। ਬੱਚੇ ਏਦਾਂ ਔਖੇ ਹੋ ਹੋ ਘਰਾਂ ਦਾ ਕੰਮ ਕਰ ਕਰ ਅਸੀਂ ਪੜ੍ਹਾਏ ਆ, ਪਰ ਉਹ ਫੇਰ ਵੀ ਉਹਨਾਂ ਨੂੰ ਕੰਮ ਨਹੀਂ ਮਿਲਿਆ ਵੀ।
ਬੜੀ ਵੱਡੀ ਮਜਬੂਰੀ ਹੈ। ਸੋ ਬਿਲਕੁਲ
ਆਹੋ, ਹੁਣ ਕੁੜੀ ਨੂੰ ਕੰਮ ਸਿਖਾਇਆ ਵੀ ਚੱਲ ਕਿਤੇ ਬੈਠੀ ਆਪਣੇ। ਕੌਣ ਅੱਜ ਕੱਲ੍ਹ ਦੇ ਬੱਚੇ ਇਹੋ ਜਿਹੇ ਕੰਮ ਕਰਦੇ?
ਕੰਮ ਕਾਹਦਾ ਸਿਖਾਇਆ
ਸਾਡੇ ਵਰਗੀਆਂ ਹੀ ਜਿਹੜੀਆਂ ਕਰਨ ਡਈਆਂ ਵਾ, ਬੱਚੇ ਨਹੀਂ ਕੰਮ ਸਿਖਾ, ਕੁੜੀ ਨੂੰ ਕੰਮ ਸਿਖਾਇਆ ਹੁਣ।
ਕਾ- ਬੱਚਿਆਂ ਨੂੰ ਸਰਕਾਰ ਦੇ ਕੰਮ ਚ ਪਾਤਾ।
ਬੱਚੇ ਇੱਕ ਤੇ ਆਪਣੇ ਡੈਡੀ ਨਾਲ ਹੀ ਸ- ਪ- ਵੀ ਪੱਲੇਦਾਰੀ ਕਰਦਾ ਤੇ ਦੂਜਾ ਦੂਸਰਾ ਮੇਰਾ ਗੁੜੀਆ ਜਿਹੜੀ ਉਹ ਸਿਲਾਈ ਕਰਦੀ ਆ, ਉਹਨੂੰ ਜਾ ਸਿਖਾਈ ਹੁਣ। ਪਲੱਸ ਟੂ ਕਰਾਈ ਤਿੰਨਾਂ ਬੱਚਿਆਂ ਨੂੰ ਹੀ, ਇੱਕ ਗੁੜੀਆ ਵਿਆਹੀ ਆ।
ਕਿ ਜਦੋਂ ਕਣਕਾਂ ਦੀ ਕਟਾਈ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਸ ਤਰੀਕੇ ਨਾਲ ਜਿਹੜੇ ਡਿੱਗੇ ਹੁੰਦੇ ਨੇ ਛਿੱਟੇ ਜਿਨ੍ਹਾਂ ਨੂੰ ਕਹਿੰਦੇ ਆ, ਜਿਹੜੀ ਕਣਕ ਬਚੀ ਖੁਚੀ ਜਿਹੜੇ ਵਿੱਚ ਡਿੱਗੀ ਹੁੰਦੀ ਹੈ, ਇਹਨਾਂ ਨੂੰ ਚੁੱਗ ਚੁੱਗ ਕੇ ਅ, ਦਿਨ ਦੇ ਵਿੱਚ ਇੱਕ ਤੋੜਾ ਭਰਦਾ ਹੈ ਤੇ ਉਹ ਤੋੜੇ ਦੇ ਵਿੱਚੋਂ ਦੋ ਕਿਲੋ ਕਣਕ ਨਿਕਲਦੀ ਆ, ਉਹ ਵੀ ਸੜਕਾਂ ਦੇ ਖਿਲਾਰ ਕੇ। ਉਸ ਤੋਂ ਬਾਅਦ ਜਦੋਂ ਉਹ 'ਚੋਂ ਦਾਣੇ ਨਿਕਲਦੇ ਆ, ਉਸ ਦੀ ਪਸਾਈ ਹੁੰਦੀ ਹੈ ਤੇ ਉਸ ਤੋਂ ਬਾਅਦ ਉਸ ਦਾ ਜਿਹੜਾ ਆਟਾ ਵਰਤਿਆ ਜਾਂਦਾ ਆਪਣੇ ਘਰਾਂ ਦੇ ਵਿੱਚ। ਇੰਨੇ ਮਾੜੇ ਹਾਲਾਤ ਨੇ ਪੰਜਾਬ ਦੇ, ਇੰਨੇ ਮਾੜੇ ਹਾਲਾਤ ਨੇ ਸਾਡੇ ਸੂਬੇ ਦੇ, ਗਰੀਬੀ ਇੰਨੀ ਜ਼ਿਆਦੀ ਹੈ। ਦਾਅਵੇ ਕਰਦੀਆਂ ਨੇ ਸਰਕਾਰਾਂ ਬਹੁਤ ਵੱਡੇ ਵੱਡੇ, ਲੇਕਿਨ ਜਦੋਂ ਗਰਾਊਂਡ ਲੈਵਲ ਤੇ ਅਸੀਂ ਤਸਵੀਰਾਂ ਦੇਖਦੇ ਹਾਂ ਇਹਨਾਂ ਅ, ਮਾਤਾਵਾਂ ਦੀਆਂ ਤੇ ਅੱਖਾਂ 'ਚ ਹੰਝੂ ਵੀ ਆਉਂਦੇ ਆ ਤੇ ਸਮਝ ਵੀ ਨਹੀਂ ਆਉਂਦੀ ਕਿ ਇੰਨੀ ਗਰੀਬੀ ਕਿੱਦਾਂ ਹੋ ਸਕਦੀ ਹੈ ਕਿ ਧੁੱਪ ਦੇ ਵਿੱਚ, ਗਰੀਬੀ ਦੇ ਵਿੱਚ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਮਿਹਨਤ ਕਰਨੀ ਪੈ ਰਹੀ ਹੈ। ਬੱਚੇ ਤਾਂ ਮਜ਼ਦੂਰੀਆਂ ਕਰਨ ਗਏ ਨੇ, ਕੁੜੀਆਂ ਤਾਂ ਕੰਮ ਤੇ ਲੱਗੀਆਂ ਨੇ, ਮਾਤਾਵਾਂ ਨੂੰ ਇਸ ਤਰੀਕੇ ਨਾਲ ਆਪ ਜਿਹੜੀ ਅ, ਮਜ਼ਦੂਰੀ ਕਰਨੀ ਪੈਂਦੀ ਹੈ ਗਰਮੀਆਂ ਦੇ ਵਿੱਚ। ਇਸ ਤੋਂ ਬਾਅਦ ਵੀ ਜਿਹੜੇ ਸੀਜ਼ਨ ਆਉਣੇ ਨੇ ਉਸ ਦੇ ਵਿੱਚ ਝੋਨਾ ਲਾਉਣਾ ਪੈਣਾ ਇਹਨਾਂ ਨੂੰ ਗਰਮੀ ਦੇ ਵਿੱਚ। ਅੱਗੇ ਜੂਨ ਜੁਲਾਈ ਦੇ ਜਦੋਂ ਮਹੀਨੇ ਆਉਣੇ ਆ, ਉਸ ਦੇ ਵਿੱਚ ਇੰਨੀ ਤਿੱਖੀ ਧੁੱਪ ਹੁੰਦੀ ਹੈ, ਹੁਣ ਹੀ ਖਲੋਣਾ ਮੁਸ਼ਕਲ ਹੈ ਤੇ ਅੱਗੇ ਜਾ ਕੇ ਕੀ ਬਣੇਗਾ। ਸੋ ਬਿਲਕੁਲ ਇਹ ਬੇਨਤੀ ਹੈ ਸਰਕਾਰਾਂ ਨੂੰ ਵੀ ਕਿ ਘੱਟੋ ਘੱਟ ਇਹਨਾਂ ਦੀ ਸਾਰ ਲਿੱਤੀ ਜਾਵੇ, ਮਦਦ ਕੀਤੀ ਜਾਵੇ ਤੇ ਜਿਹੜਾ ਇਹਨਾਂ ਦਾ ਕੁਛ ਸੁਧਾਰ ਹੋ ਸਕੇ, ਇਹਨਾਂ ਨੂੰ ਕੋਈ ਨਾ ਕੋਈ ਸਹੂਲਤ ਜ਼ਰੂਰ ਦਿੱਤੀ ਜਾਵੇ ਤਾਂ ਕਿ ਇਹਨਾਂ ਦਾ ਗੁਜ਼ਾਰਾ ਚੱਲ ਸਕੇ।